ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੁੰਦੇ ਹੋਏ ਨਜ਼ਰ ਆ ਰਹੀ ਹੈ। ਦਰਅਸਲ ਬੀਤੇ ਕੁਝ ਦਿਨ ਪਹਿਲਾਂ ਹੀ ਇੱਕ ਔਰਤ ਕੋਲੋਂ ਕੁਝ ਅਣਪਛਾਤੇ ਲੁਟੇਰਿਆਂ ਨੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਵਿੱਚ ਪੁਲਿਸ ਨੇ ਚੌਕਸੀ ਦਿਖਾਉਂਦਿਆਂ ਹੋਇਆ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
Punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 1408 ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ 12 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ 500 ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ 1332 ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ 192 ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ Punjab ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
Punjab ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਬਾਈਕ ਸਵਾਰ ਸ਼ਖਸ ਨੇ ਇਸ ਮਹਿਲਾ ਕੋਲੋਂ ਬੈਗ ਖੋਹ ਲਿਆ ਸੀ, ਜੋ ਕਿ ਇਹ ਸੜਕ ਤੇ ਜਾ ਰਹੀ ਸੀ ਜਦ ਇਹ ਪੂਰਾ ਦਾ ਪੂਰਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਪੁਲਿਸ ਨੇ ਚੌਕਸੀ ਵਰਤਦੇ ਹੋਏ ਮਹਿਜ਼ 2 ਦਿਨ ਦੇ ਅੰਤਰਾਲ ਦੇ ਵਿੱਚ ਹੀ ਇਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਪੂਰੀ ਜਾਣਕਾਰੀ ਜੋ ਹੈ ਉਹ ਸਾਂਝੀ ਕੀਤੀ ਗਈ ਹੈ। ਲੇਕਿਨ ਉਸ ਤੋਂ ਪਹਿਲਾਂ ਮੇਰੇ ਸਹਿਯੋਗੀ ਸਰਬਜੀਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੂਰੇ ਹਾਲਾਤਾਂ ਦਾ ਜਾਇਜ਼ਾ ਲੈ ਜਾਣਕਾਰੀ ਜੋ ਹੈ ਸਾਂਝੀ ਕੀਤੀ ਗਈ ਹੈ। ਤੁਹਾਨੂੰ ਪੁਲਿਸ ਦੀ ਪ੍ਰੈਸ ਕਾਨਫਰੰਸ ਵੀ ਸੁਣਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਦੇਖੋ ਮੇਰੇ ਸਹਿਯੋਗੀ ਸਰਬਜੀਤ ਦੀ ਇਹ ਫਿਰੋਜ਼ਪੁਰ ਤੋਂ ਗਰਾਊਂਡ ਰਿਪੋਰਟ।
ਫਿਰੋਜ਼ਪੁਰ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਦਿਖਾਈ ਦੇ ਰਹੀਆਂ, ਜਿਸ ਕਰਕੇ ਆਮ ਲੋਕ ਜਿਹੜਾ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ। ਕੋਈ ਐਸਾ ਦਿਨ ਸ਼ਾਇਦ ਹੀ ਨਿਕਲਦਾ ਹੋਵੇ ਜਿਹਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਫਿਰੋਜ਼ਪੁਰ ਵਿੱਚ ਜੇ ਨਾ ਹੁੰਦੀਆਂ ਹੋਣ, ਜਿਸ ਕਰਕੇ ਜਿੱਥੇ ਆਮ ਲੋਕ ਜਿਹੜੇ ਪਰੇਸ਼ਾਨ ਦਿਖਾਈ ਦੇ ਰਹੇ, ਉਹਦੀ ਪੁਲਿਸ ਦੀ ਵੀ ਜਿਹੜੀ ਆ ਉਹ ਕਿਰਕਰੀ ਹੁੰਦੀ ਪਈ ਦਿਖਾਈ ਦੇ ਰਹੀ ਹੈ। ਤੇ ਪੁਲਿਸ ਦਾਅਵੇ ਜ਼ਰੂਰ ਕਰਦੀ ਆ ਵੀ ਐਵੇਂ ਲੁੱਟਾਂ ਖੋਹਾਂ ਦੀ ਜਿਹੜੀ ਵਾਰਦਾਤਾਂ ਨੂੰ ਨਕੇਲ ਕੱਸਣ ਦੀਆਂ, ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰਦੀ ਦਿਖਾਈ ਦੇ ਰਹੀ ਹੈ। ਪਿਛਲੇ 2 ਦਿਨ ਪਹਿਲਾਂ ਇੱਕ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ, ਜਿਹਦੇ 'ਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਸੀ ਕਿਸ ਤਰ੍ਹਾਂ ਇੱਕ ਲੇਡੀਜ਼ ਕੋਲੋਂ ਉਹਦਾ ਬੈਗ ਖੋਹਿਆ ਜਾਂਦਾ ਤੇ ਮੋਟਰਸਾਈਕਲ ਸਵਾਰ ਉਸ ਲੇਡੀ ਨੂੰ ਘਸੀੜਦਾ ਹੀ ਜਿਹੜਾ ਲੈ ਕੇ ਜਾਂਦਾ ਵੀ ਉਹ ਜਿਹੜੇ ਬੈਗ ਖੋਹਣ ਦੀ ਕੋਸ਼ਿਸ਼ਾਂ ਹੁੰਦੀਆਂ, ਲੇਕਿਨ ਭਾਵੇਂ ਉਸ ਦਲੇਰ ਲੇਡੀ ਜਿਹੜੀ ਔਰਤ ਸੀਗੀ, ਉਹਨੇ ਆਪਣਾ ਬੈਗ ਨਹੀਂ ਛੱਡਿਆ ਤੇ ਉਸ ਤੋਂ ਬਾਅਦ ਜਿਹੜਾ ਉਸ ਮੋਟਰਸਾਈਕਲ ਸਵਾਰ ਨੇ ਉਹਨੂੰ ਘਸੀੜਦਾ ਹੀ ਕਾਫੀ ਦੂਰ ਤੱਕ ਜਿਹੜਾ ਲੈ ਜਾਂਦਾ ਉਹ ਦਿਖਾਈ ਦਿੱਤਾ। ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਇੱਕ ਆਰੋਪੀ ਨੂੰ ਜਿਹੜਾ ਵੀ ਹੈਗਾ ਸੀਗਾ ਉਸ ਮਾਮਲੇ ਵਿੱਚ, ਜਿਹੜੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਉੱਥੋਂ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਆ। ਵੀ ਕਹਿ ਸਕਦੇ ਹਾਂ ਵੀ ਲਗਾਤਾਰ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਭਾਵੇਂ ਇੱਕੜ ਦੁੱਕੜ ਜਿਹੜੀ ਆ ਪੁਲਿਸ ਉਹਦੇ ਤੇ ਕਾਰਵਾਈ ਜ਼ਰੂਰ ਕਰਦੀ ਹੈ, ਕਿਉਂਕਿ ਜਦੋਂ ਜਿਸ ਮਾਮਲੇ ਵਿੱਚ ਪੁਲਿਸ ਦੀ ਕਿਰਕਰੀ ਜ਼ਿਆਦਾ ਹੁੰਦੀ ਹੈ, ਉਸ ਮਾਮਲੇ ਵਿੱਚ ਪੁਲਿਸ ਜਿਹੜੀ ਆ ਐਕਟਿਵ ਹੋ ਜਾਂਦੀ ਹੈ ਤੇ ਉਸ ਮਾਮਲੇ ਨੂੰ ਜਲਦੀ ਜਿਹੜਾ ਵੀ ਉਹ ਟਰੇਸ ਵੀ ਕੀਤਾ ਜਾਂਦਾ। ਲੇਕਿਨ ਇਹੋ ਜਿਹੀ ਅਗਰ ਤੇਜ਼ੀ ਹਰ ਜਿਹੜੇ ਮਾਮਲੇ ਵਿੱਚ ਜੇ ਅਗਰ ਪੁਲਿਸ ਕਰੇ ਤੇ ਫਿਰ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਕ੍ਰਾਈਮ ਹੈ ਉਹ ਖਤਮ ਕੀਤਾ ਜਾ ਸਕਦਾ। ਲੇਕਿਨ ਇਹ ਜੋ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ 2 ਦਿਨ ਪਹਿਲਾਂ ਵਾਇਰਲ ਹੋਈਆਂ ਸੀ ਵੀ ਕਿਸ ਤਰ੍ਹਾਂ ਲੇਡੀਜ਼ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਉਸ ਨੇ ਕਾਫੀ ਪੁਲਿਸ ਦੀ ਜਿਹੜੀ ਆ ਕਿਰਕਰੀ ਕੀਤੀ ਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਉਹ ਸਹਿਮ ਦਾ ਜਿਹੜਾ ਵੀ ਉਹ ਡਰ ਜਿਹੜਾ ਉਹ ਦੇਖਣ ਨੂੰ ਮਿਲਿਆ, ਕਿਉਂਕਿ ਘਰੋਂ ਬਾਹਰ ਜਦੋਂ ਵੀ ਲੋਕ ਨਿਕਲਦੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਇਹੀ ਡਰ ਸਤਾਉਂਦਾ ਸੀ ਵੀ ਕਿਤੇ ਸਾਡੇ ਨਾਲ ਵੀ ਇਹੋ ਜਿਹੀ ਵਾਰਦਾਤ ਨਾ ਕਿਤੇ ਹੋ ਜਾਵੇ। ਇਸ ਕਰਕੇ ਲੋਕ ਪੁਲਿਸ ਨੂੰ ਜਿਹੜਾ ਵੀ ਮੰਗ ਵੀ ਕਰਦੇ ਰਹੇ ਨੇ ਵੀ ਇਹਨਾਂ ਲੋਕਾਂ ਦੇ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਆ। ਹੁਣ ਚਾਹੇ ਦੇਰ ਨਾਲ ਹੀ ਸਹੀ, ਲੇਕਿਨ ਪੁਲਿਸ ਜਿਹੜੀ ਹਰਕਤ ਵਿੱਚ ਆਈ ਹੈ ਤੇ ਇਸ ਜਿਹੜੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਤੇ ਅਗਲੀ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਰਹੀ ਆ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਨਕੇਲ ਕੱਸਣ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ, ਲੇਕਿਨ ਇਹ ਦਾਅਵੇ ਕਿੰਨੇ ਕੁ ਕਾਰਗਰ ਸਿੱਧ ਹੋਣਗੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. Firozpur ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਦਿਖਾਈ ਦੇ ਰਹੀਆਂ, ਜਿਸ ਕਰਕੇ ਆਮ ਲੋਕ ਜਿਹੜਾ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ। ਕੋਈ ਐਸਾ ਦਿਨ ਸ਼ਾਇਦ ਹੀ ਨਿਕਲਦਾ ਹੋਵੇ ਵੀ ਜਿਹਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਫਿਰੋਜ਼ਪੁਰ ਵਿੱਚ ਜੇ ਨਾ ਹੁੰਦੀਆਂ ਹੋਣ, ਜਿਸ ਕਰਕੇ ਜਿੱਥੇ ਆਮ ਲੋਕ ਜਿਹੜੇ ਪਰੇਸ਼ਾਨ ਦਿਖਾਈ ਦੇ ਰਹੇ ਆ, ਉਹਦੀ ਪੁਲਿਸ ਦੀ ਵੀ ਜਿਹੜੀ ਆ ਉਹ ਕਿਰਕਰੀ ਹੁੰਦੀ ਪਈ ਦਿਖਾਈ ਦੇ ਰਹੀ ਹੈ। ਤੇ ਪੁਲਿਸ ਦਾਅਵੇ ਜ਼ਰੂਰ ਕਰਦੀ ਆ ਵੀ ਐਵੇਂ ਲੁੱਟਾਂ ਖੋਹਾਂ ਦੀ ਜਿਹੜੀ ਵਾਰਦਾਤਾਂ ਨੂੰ ਨਕੇਲ ਕੱਸਣ ਦੀਆਂ, ਲੇਕਿਨ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰਦੀ ਦਿਖਾਈ ਦੇ ਰਹੀ ਹੈ। ਪਿਛਲੇ 2 ਦਿਨ ਪਹਿਲਾਂ ਇੱਕ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ, ਜਿਹਦੇ 'ਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਸੀ ਕਿਸ ਤਰ੍ਹਾਂ ਇੱਕ ਲੇਡੀਜ਼ ਕੋਲੋਂ ਉਹਦਾ ਬੈਗ ਖੋਹਿਆ ਜਾਂਦਾ ਤੇ ਮੋਟਰਸਾਈਕਲ ਸਵਾਰ ਉਸ ਲੇਡੀ ਨੂੰ ਘਸੀੜਦਾ ਹੀ ਜਿਹੜਾ ਲੈ ਕੇ ਜਾਂਦਾ, ਵੀ ਉਹ ਜਿਹੜਾ ਬੈਗ ਖੋਹਣ ਦੀ ਕੋਸ਼ਿਸ਼ਾਂ ਹੁੰਦੀਆਂ, ਲੇਕਿਨ ਭਾਵੇਂ ਉਸ ਦਲੇਰ ਲੇਡੀ ਜਿਹੜੀ ਔਰਤ ਸੀਗੀ, ਉਹਨੇ ਆਪਣਾ ਬੈਗ ਨਹੀਂ ਛੱਡਿਆ ਤੇ ਉਸ ਤੋਂ ਬਾਅਦ ਜਿਹੜਾ ਉਸ ਮੋਟਰਸਾਈਕਲ ਸਵਾਰ ਨੇ ਉਹਨੂੰ ਘਸੀੜਦਾ ਹੀ ਕਾਫੀ ਦੂਰ ਤੱਕ ਜਿਹੜਾ ਲੈ ਜਾਂਦਾ ਉਹ ਦਿਖਾਈ ਦਿੱਤਾ। ਉਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਇੱਕ ਆਰੋਪੀ ਨੂੰ ਜਿਹੜਾ ਵੀ ਹੈਗਾ ਸੀਗਾ ਉਸ ਮਾਮਲੇ ਵਿੱਚ, ਜਿਹੜੇ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਉੱਥੋਂ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਆ। ਵੀ ਕਹਿ ਸਕਦੇ ਹਾਂ ਵੀ ਲਗਾਤਾਰ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਭਾਵੇਂ ਇੱਕੜ ਦੁੱਕੜ ਜਿਹੜੀ ਆ ਪੁਲਿਸ ਉਹਦੇ ਤੇ ਕਾਰਵਾਈ ਜ਼ਰੂਰ ਕਰਦੀ ਹੈ, ਕਿਉਂਕਿ ਜਦੋਂ ਜਿਸ ਮਾਮਲੇ ਵਿੱਚ ਪੁਲਿਸ ਦੀ ਕਿਰਕਰੀ ਜ਼ਿਆਦਾ ਹੁੰਦੀ ਹੈ, ਉਸ ਮਾਮਲੇ ਵਿੱਚ ਪੁਲਿਸ ਜਿਹੜੀ ਆ ਐਕਟਿਵ ਹੋ ਜਾਂਦੀ ਹੈ ਤੇ ਉਸ ਮਾਮਲੇ ਨੂੰ ਜਲਦੀ ਜਿਹੜਾ ਵੀ ਉਹ ਟਰੇਸ ਵੀ ਕੀਤਾ ਜਾਂਦਾ। ਲੇਕਿਨ ਇਹੋ ਜਿਹੀ ਅਗਰ ਤੇਜ਼ੀ ਹਰ ਜਿਹੜੇ ਮਾਮਲੇ ਵਿੱਚ ਜੇ ਅਗਰ ਪੁਲਿਸ ਕਰੇ ਤੇ ਫਿਰ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਕ੍ਰਾਈਮ ਹੈ ਉਹ ਖਤਮ ਕੀਤਾ ਜਾ ਸਕਦਾ। ਲੇਕਿਨ ਇਹ ਜੋ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ 2 ਦਿਨ ਪਹਿਲਾਂ ਵਾਇਰਲ ਹੋਈਆਂ ਸੀ ਵੀ ਕਿਸ ਤਰ੍ਹਾਂ ਲੇਡੀਜ਼ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਉਸ ਨੇ ਕਾਫੀ ਪੁਲਿਸ ਦੀ ਜਿਹੜੀ ਆ ਕਿਰਕਰੀ ਕੀਤੀ ਤੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਉਹ ਸਹਿਮ ਦਾ ਜਿਹੜਾ ਵੀ ਉਹ ਡਰ ਜਿਹੜਾ ਉਹ ਦੇਖਣ ਨੂੰ ਮਿਲਿਆ, ਕਿਉਂਕਿ ਘਰੋਂ ਬਾਹਰ ਜਦੋਂ ਵੀ ਲੋਕ ਨਿਕਲਦੇ ਹੈ ਤਾਂ ਉਹਨਾਂ ਦੇ ਮਨ ਦੇ ਵਿੱਚ ਇਹੀ ਡਰ ਸਤਾਉਂਦਾ ਸੀ ਵੀ ਕਿਤੇ ਸਾਡੇ ਨਾਲ ਵੀ ਇਹੋ ਜਿਹੀ ਵਾਰਦਾਤ ਨਾ ਕਿਤੇ ਹੋ ਜਾਵੇ। ਇਸ ਕਰਕੇ ਲੋਕ ਪੁਲਿਸ ਨੂੰ ਜਿਹੜਾ ਵੀ ਮੰਗ ਵੀ ਕਰਦੇ ਰਹੇ ਨੇ ਵੀ ਇਹਨਾਂ ਲੋਕਾਂ ਦੇ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਆ। ਹੁਣ ਚਾਹੇ ਦੇਰ ਨਾਲ ਹੀ ਸਹੀ, ਲੇਕਿਨ ਪੁਲਿਸ ਜਿਹੜੀ ਹਰਕਤ ਵਿੱਚ ਆਈ ਹੈ ਤੇ ਇਸ ਜਿਹੜੇ ਆਰੋਪੀ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਤੇ ਅਗਲੀ ਜਿਹੜੀ ਆ ਕਾਰਵਾਈ ਉਹ ਕੀਤੀ ਜਾ ਰਹੀ ਆ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਨਕੇਲ ਕੱਸਣ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ, ਲੇਕਿਨ ਇਹ ਦਾਅਵੇ ਕਿੰਨੇ ਕੁ ਕਾਰਗਰ ਸਿੱਧ ਹੋਣਗੇ, ਆਉਣ ਵਾਲਾ ਸਮਾਂ ਹੀ ਦੱਸੇਗਾ।
ਸ਼੍ਰੀਮਤੀ ਸੌਮਿਆ ਮਿਸ਼ਰਾ IPS, SSP Firozpur ਦੇ ਦਿਸ਼ਾ ਨਿਰਦੇਸ਼ ਤੇ DSP D ਅਤੇ CI inspector ਮੋਹਿਤ ਵੱਲੋਂ ਮਿਤੀ 22 ਨੂੰ, 22/12/2024 ਨੂੰ ਇੱਕ ਮੁਲਜ਼ਮ ਜਿਹੜਾ ਹੈਗਾ ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ, ਜਿਹਨੂੰ ਇਹ ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਗੁਰਦੁਆਰਾ ਸਾਹਿਬ ਤੋਂ ਜਿਹੜੇ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ 20/12/2024 ਨੂੰ ਸ਼ਹਿਰ ਦੇ ਵਿੱਚ
ਤੁਲੀਆਂ ਵਾਲੀ ਗੱਲ।
ਟੁੱਲੀ ਗਲੀ ਥਾਣਾ ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ 50 ਤੋਂ 60 ਮੀਟਰ ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ। Thank you. ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ, ਇੱਕ ਮੁਕੱਦਮਾ 2019 ਦੇ ਵਿੱਚ, ਦੋ ਮੁਕੱਦਮੇ ਜਿਹੜੇ 2022 ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦਾ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ।
ਕੋਈ ਹਥਿਆਰ ਦੀ ਬਰਾਮਦਗੀ ਹੋਈ ਹੈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ, ਸਿਰਫ ਦੋ ਮੋਬਾਈਲ, ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ, ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ, ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਮੁਸ਼ੱਦਦ ਕਰਨੀ ਪੈਂਦੀ ਲੱਭਣ ਦੀ। ਤੇ ਕੀ ਕੋਈ ਐਵੇਂ ਦਾ ਕ੍ਰਾਈਟੀਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਜਿਹੜੀ ਜਿੱਥੋਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗਾ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਚਦੇ ਹੈਗੇ ਆ। ਸੈਕਿੰਡ, ਜਿਹੜੇ ਪਬਲਿਕ ਵੱਲੋਂ ਕੈਮਰੇ ਲਗਾਏ ਗਏ ਨੇ ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੀ ਸਨੈਚਰ 'ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਔਰਤ ਦੇ ਨਾਲ ਇਹ ਹੋਈ ਸੀਗੀ?
ਉਹਨਾਂ ਦੇ ਪਰਿਵਾਰ ਸੈਟਿਸਫਾਈਡ ਨੇ ਹੁਣ, ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈਗਾ।
ਬਸ।
Shrimati Saumya Mishra IPS, SSP Firozpur ਦੇ ਦਿਸ਼ਾ ਨਿਰਦੇਸ਼ ਤੇ ਡੀਐਸਪੀ ਡੀ ਅਤੇ ਸੀਆਈ ਇੰਸਪੈਕਟਰ ਮੋਹਿਤ ਵੱਲੋਂ ਮਿਤੀ 22 ਨੂੰ, 22/12/2024 ਨੂੰ ਇੱਕ ਮੁਲਜ਼ਮ ਜਿਹੜਾ ਹੈਗਾ ਆਸ਼ੂ ਪੁੱਤਰ ਜਿੰਦਰ ਵਾਸੀ ਮਮਦੋਟ, ਜਿਹਨੂੰ ਇਹ ਇੱਕ ਮੋਟਰਸਾਈਕਲ ਅਤੇ ਦੋ ਮੋਬਾਈਲਾਂ ਸਮੇਤ ਰਿਕਵਰ ਕੀਤਾ, ਬਰਾਮਦ ਕੀਤਾ ਉਹਦੇ ਕੋਲੋਂ। ਔਰ ਇਸ ਵਿਅਕਤੀ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਜਿਹੜੇ ਹੈਗੇ ਆਲਰੇਡੀ ਦਰਜ ਹਨ। ਜਿਹੜਾ ਇਹਨੇ ਮੋਟਰਸਾਈਕਲ ਜਿਹੜਾ ਖੋਹ ਕੀਤਾ ਸੀ, ਉਹ ਤਕਰੀਬਨ ਅੱਜ ਤੋਂ ਇੱਕ ਮਹੀਨਾ ਪਹਿਲਾਂ ਸ਼ਹਿਰ ਗੁਰੂ ਸਾਹਿਬ ਤੋਂ ਜਿਹੜਾ ਇਹਨੇ ਖੋਹ ਕੀਤੀ ਸੀਗੀ। ਇਸ ਤੋਂ ਇਲਾਵਾ ਇੱਕ ਮਿਤੀ 20/12/2024 ਨੂੰ ਸ਼ਹਿਰ ਦੇ ਵਿੱਚ
ਤੁਲੀ ਵਾਲੀ ਗੱਲ।
ਟੁੱਲੀ ਗਲੀ ਥਾਣਾ ਸਿਟੀ ਦੇ ਵਿੱਚੋਂ ਜਿਹੜਾ ਹੈਗਾ ਇੱਕ ਲੇਡੀ ਕੋਲ ਇਹਨੇ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੀ ਕਿ ਉਹ ਲੇਡੀ ਨੇ 50 ਤੋਂ 60 ਮੀਟਰ ਘਸੀਟਿਆ ਵੀ ਸੀ ਲੇਡੀ ਨੂੰ ਇਸਨੇ। ਉਹ ਵੀ ਜਿਹੜੀ ਵਾਰਦਾਤ ਹੈ ਇਸੇ ਵਿਅਕਤੀ ਵੱਲੋਂ ਹੀ ਕੀਤੀ ਗਈ ਹੈ। Thank you. ਪਹਿਲਾਂ ਤਿੰਨ ਮੁਕੱਦਮੇ ਦਰਜ ਹਨ ਇਹਨਾਂ ਦੇ। ਇੱਕ ਮੁਕੱਦਮਾ 2019 ਦੇ ਵਿੱਚ, ਦੋ ਮੁਕੱਦਮੇ ਜਿਹੜੇ 2022 ਦੇ ਵਿੱਚ ਆਲਰੇਡੀ ਪਹਿਲਾਂ ਹੀ ਦਰਜ ਹਨ।
ਸਨੈਚਿੰਗ ਦਾ ਹੀ ਹੈ ਜੀ ਉਹ ਵੀ?
ਸਨੈਚਿੰਗ ਦੇ ਹੀ ਮੁਕੱਦਮੇ ਨੇ ਇਹਦੇ ਖਿਲਾਫ ਪਹਿਲਾਂ ਵੀ ਹੈ ਜੀ ਸਨੈਚਿੰਗ ਦੇ ਨੇ।
ਠੀਕ ਹੈ।
ਕੋਈ ਹਥਿਆਰ ਦੀ ਬਰਾਮਦਗੀ ਹੋਈ ਹੈ?
ਨਹੀਂ, ਹਥਿਆਰ ਦੀ ਕੋਈ ਬਰਾਮਦਗੀ ਨਹੀਂ ਹੋਈ ਹੈ, ਸਿਰਫ ਦੋ ਮੋਬਾਈਲ, ਇੱਕ ਮੋਟਰਸਾਈਕਲ ਰਿਕਵਰ ਹੋਇਆ ਇਹਦੇ ਤੋਂ ਐਟ ਪ੍ਰੈਜ਼ੈਂਟ ਜਿਹੜਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਸਨੈਚਰਾਂ ਦੀ, ਤੇ ਸਨੈਚਰ ਦੀ ਇਹ ਜਿਹੜੇ ਆਉਂਦੇ ਨੇ ਪਿੰਡਾਂ ਵਿੱਚੋਂ ਆ ਕੇ ਸ਼ਹਿਰ ਦੇ ਵਿੱਚ ਸਨੈਚਿੰਗ ਕਰਕੇ ਚਲੇ ਜਾਂਦੇ ਨੇ, ਤੇ ਪੁਲਿਸ ਨੂੰ ਇਹਦੇ ਲਈ ਕਾਫੀ ਜ਼ਿਆਦਾ ਮੁਸ਼ੱਦਦ ਕਰਨੀ ਪੈਂਦੀ ਲੱਭਣ ਦੀ। ਤੇ ਕੀ ਕੋਈ ਐਵੇਂ ਦਾ ਕ੍ਰਾਈਟੀਰੀਆ ਪੁਲਿਸ ਵੱਲੋਂ ਹੁਣ ਤਿਆਰ ਕੀਤਾ ਗਿਆ ਵੀ ਸਨੈਚਰ ਜਿਹੜੇ ਨੇ ਉਹ ਉੱਥੇ ਹੋ ਜਾਣ, ਕੈਮਰਿਆਂ ਦੀ ਕੋਈ ਜ਼ਿਆਦਾ ਇਸਤੇਮਾਲ ਹੋਣਾ ਕੀਤਾ ਹੋਵੇ?
ਜਿਹੜੀ ਜਿੱਥੋਂ ਸਨੈਚਰ ਨੂੰ ਗ੍ਰਿਫਤਾਰ ਕਰਨ ਸੰਬੰਧੀ ਹੈਗੇ ਆ, ਅਸੀਂ ਜਿਹੜੀ ਸਾਡੀ ਸਟ੍ਰੈਟਜੀ ਜਿਹੜੀ ਹੈਗੀ ਉਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਪੁਰਾਣਾ ਰਿਕਾਰਡ ਹੈਗਾ ਉਹਨੂੰ ਵਾਚਦੇ ਹੈਗੇ ਆ। ਸੈਕਿੰਡ, ਜਿਹੜੇ ਪਬਲਿਕ ਵੱਲੋਂ ਕੈਮਰੇ ਲਗਾਏ ਗਏ ਨੇ, ਉਹਨੂੰ ਵੀ ਅਸੀਂ ਕਾਫੀ ਘੋਖ ਕੀਤੀ ਜਾਂਦੀ ਹੈ ਤਾਂ ਜੋ ਜਿਹੜੀ ਹੈਗੀ ਸਨੈਚਰ 'ਤੇ ਕਾਰਵਾਈ ਕੀਤੀ ਜਾ ਸਕੇ।
ਉਹ ਪਰਿਵਾਰ ਦਾ ਕੀ ਕਹਿਣਾ ਸਰ, ਜਿਨ੍ਹਾਂ ਦੀ ਔਰਤ ਦੇ ਨਾਲ ਇਹ ਹੋਈ ਸੀਗੀ?
ਉਹਨਾਂ ਦੇ ਪਰਿਵਾਰ ਸੈਟਿਸਫਾਈਡ ਨੇ ਹੁਣ, ਕਿਉਂਕਿ ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡਾ ਇਹ ਬੰਦਾ ਗ੍ਰਿਫਤਾਰ ਕੀਤਾ ਹੈਗਾ।